ਵੈਕਲ ਜੀ ਦਾ ਖਾਲਸਾ ਵੈਕਲ ਜੀ ਦੀ ਖਤੇ ਨੂੰ ਸਾਰੇ ਨੂੰ ਪਤਾ ਹੀ ਆ ਦੋ ਭਰਾ ਬੈਠੇ ਆ ਹਨੀ ਵੀਰ ਤੇ ਆ ਪੈਂਕਰ ਵੀਰ ਅੰਨਾ ਦਾ ਕਈ ਦਿਨਾਂ ਤੋਂ 20 ਸਾਲਾਂ ਤੋਂ ਮਸਲਾ ਉੱਤੇ ਆਇਆ ਬਹੁਤ ਜ਼ਿਆਦਾ ਲੋਕੋ ਚੀਜ਼ ਦਾ ਸਵਾਦ ਲੈਂਦੇ ਆ ਦੋਨਾਂ ਦੇ ਪਰਿਵਾਰਾਂ ਦੀ ਇੱਜ਼ਤਾਂ ਸਾਡਾ ਵੀ ਪਰਿਵਾਰ ਆ ਪਰ ਇੱਕ ਜਿਹੇ ਪਰਿਵਾਰ ਨੂੰ ਬੋਲਦੇ ਬੋਲਦੇ ਸੀ ਸਾਡੇ ਦੋਨੇ ਏਰੀਆ ਦੇ ਆ ਭਰਾ ਨੇ ਮੇਰੇ ਹੁਣ ਅੱਜ ਆ ਟੇਬਲ ਤੇ ਗੱਲ ਹੋ ਰਹੀ ਆ ਅੱਜ ਤੋਂ ਬਾਅਦ ਨਾ ਕਿਤੇ ਪ੍ਰੈਂਕਰ ਵੀਰ ਨਾ ਕਿਤੇ ਹਨੀ ਵੀਰ ਕਦੇ ਵੀ ਆਪ ਦੇ ਕਿਸੇ ਫੈਮਿਲੀ ਮੈਟਰ ਦਾ ਕੋਈ ਕਿਸੇ ਵੀ ਤਰੀਕੇ ਦਾ ਕੋਈ ਵੀ ਆਕ ਤੇ ਦੂਜੇ ਨੂੰ ਨਹੀਂ ਬੋਲਣਗੇ ਤੇ ਜਿਹੜੇ ਇਹਨਾਂ ਦੇ ਕੇਸ ਨੇ ਤੇ ਦਰਖਾਸਤਾਂ ਨੇ ਉਹ ਕਿਤੇ ਵਾਪਸ ਲੈਣਗੇ ਤੇ ਬਾਕੀ ਤੁਹਾਨੂੰ ਆਪ ਦੇ ਮੋਹੋਂ ਤੇ ਦੋਨੇ ਵੀਰਾਂ ਵਰਨ ਆਪ ਦੇ ਵਿਚਾਰ ਸੋਚੀ ਕਰਨੀ ਸਸਿਕਾ ਦੀ ਸਾਰਿਆਂ ਨੂੰ ਸਾਰੇ ਇਸ ਚੀਜ਼ ਤੋਂ ਬਹੁਤ ਦੁਖੀ ਸੀ ਅਸੀਂ ਆਪ ਵੀ ਠੀਕ ਹੈ ਚਲੋ ਕਿਸੇ ਦਾ ਦਿਲ ਨਹੀਂ ਕਰਦਾ ਹੁੰਦਾ ਪਰ ਜੋ ਵੀ ਸਰਕਮਸਟਾਂਸਿਸ ਹੋਏ ਆ ਮੈਂ ਆਪਣੀ ਗਲਤੀ ਮੰਨਦਾ ਕਿ ਜੇ ਇਹਨਾਂ ਕਿਸੇ ਦੇ ਪਰਿਵਾਰ ਨੂੰ ਮੇਰੇ ਸੇ ਪਹਿਲਾਂ ਨੂੰ ਗਲਤ ਬੋਲੇਆ ਸੋਸ਼ਲ ਮੀਡੀਆ ਤੇ ਗਲਤ ਚੀਜ਼ਾਂ ਪਾਈਆਂ ਬਾਈ ਰਿੱਕੀ ਜਨੌਦ ਨੇ ਦੋ ਤਿੰਨ ਦਿਨ ਤੋਂ ਬਿਠਾਇਆ ਸੀ ਗੱਲਬਾਤ ਕਰਦੇ ਸੀ ਜੋ ਸਾਡੇ ਕਈ ਡਾਊਟ ਸੀ ਕੋਈ ਗੱਲਾਂ ਸਹੀ ਵੀ ਸੀ ਕੋਈ ਡਾਊਟ ਵੀ ਸੀ ਉਹ ਕੱਢੇ ਆ ਜੇ ਮੈਂ ਇਹਦੇ ਸ਼ਾਂਤ ਇਹਦੇ ਫਾਦਰ ਸਾਹਿਬ ਦੀ ਇਹਦੇ ਮਦਰ ਭੈਣ ਦੇ ਬਾਰੇ ਕੁਝ ਬੋਲਿਆ ਤਾਂ ਮੈਂ ਉੱਤ ਸੌਰੀ ਫੀਲ ਕਰਦਾ ਤੇ ਅੱਜ ਤੋਂ ਬਾਅਦ ਅੱਜ ਤੋਂ ਬਾਅਦ ਨਾ ਕੋਈ ਜਿਹੜੀਆਂ ਦਰਖਾਸਤਾਂ ਜਾਂ ਪਰਚੇ ਅਸੀਂ ਕੀਤੇ ਆ ਉਹ ਮੈਂ ਵਾਪਸ ਲਵਾਂਗਾ ਰਿੱਕੀ ਬਿਰਮਰੇ ਜਵਾਨ ਆ ਤੇ ਬਾਕੀ ਵੀ ਇਹਨਾਂ ਨਾਲ ਗੱਲ ਕਰ ਲਵਾਂਗਾ ਸਸਿਕਲ ਜੀ ਸਾਰਿਆਂ ਨੂੰ ਵਾਈਕੁਰ ਜੀ ਦਾ ਖਾਲਸਾ ਵਾਈਕੁਰ ਜੀ ਕੀ ਫਤਿਹ ਤਰੀਕੀ ਬਾਈ ਵੱਡਾ ਭਰਾ ਜਿੱਦਾਂ ਸੰਦੀਪ ਬਾਈ ਹੋਣੀ ਉਦਾਂ ਹੀ ਇਹ ਵੱਡੇ ਵੱਡੇ ਹੀ ਹੁੰਦੇ ਆ ਸਿਆਣੀ ਗੱਲ ਕਰਦੇ ਆ ਸਾਡੇ ਵੱਲੋਂ ਪਹਿਲਾਂ ਵੀ ਸਟਾਰਟਿੰਗ ਦੇ ਵਿੱਚ ਅਸੀਂ ਜਿਵੇਂ ਖੂਨਦਾਨ ਕੈਂਪ ਸਾਡੇ ਨਾਲ ਹੀ ਹੁੰਦਾ ਸੀ ਹੰਨੀ ਸਾਡੇ ਗਰੁੱਪ ਵੱਲੋਂ ਖੂਨਦਾਨ ਕੈਂਪ ਲੜਕੀਆਂ ਦੇ ਮਿਆਂ ਪਰ ਬਾਈ ਹੋਣੀ ਐ 28 ਤਰੀਕ ਨੂੰ ਕਰ ਰਹੀ ਐ ਤੋਂ ਵਧੀਆ ਦੇਖੋ ਇਨਸਾਨ ਗਲਤੀਆਂ ਦਾ ਪੁੱਤਲਾ ਮੈਂ ਨਹੀਂ ਕਹਿੰਦਾ ਕਿ ਮੈਂ ਬਹੁਤ ਦੁੱਧ ਧੁੱਲਿਆ ਬਾਈ ਮੇਰੇ ਤੋਂ ਵੀ ਗਲਤੀਆਂ ਹੁੰਦੀਆਂ ਜਦੋਂ ਕੋਈ ਗੱਲਾਂ ਐਦਾਂ ਦੀਆਂ ਹੋ ਜਾਂਦੀਆਂ ਆਪਾਂ ਵੀ ਬੋਲਦੇ ਆ ਮੈਂ ਤੁਹਾਨੂੰ ਪ੍ਰੋਮਿਸ ਕਰਦਾ ਅੱਜ ਦੀ ਤਰੀਕ 'ਚ ਹਾਂ ਨੀ ਦੀ ਮੰਮੀ ਮੇਰੀ ਨੂੰ ਇਸ ਤੋਂ ਬਾਅਦ ਮੈਂ ਕੋਈ ਲਫ਼ਜ਼ ਨਹੀਂ ਬੋਲਣਾ ਨਾ ਇਸ ਤੋਂ ਬਾਅਦ ਮੇਰੇ ਕੋਲ ਕੋਈ ਲਫ਼ਜ਼ ਬੋਲਣ ਨਾਲੋਂ ਠੀਕ ਆ ਮੈਂ ਕੋਸ਼ਿਸ਼ ਕਰਾਂਗਾ ਮੈਂ ਆਪਣੀਆਂ ਪੁਰਾਣੀਆਂ ਵੀਡੀਓ ਵੀ ਸਾਰੀਆਂ ਡਿਲੀਟ ਕਰ ਦਾਂ ਵੈਰੀ ਗੁੱਡ ਅਗਲਾ ਇਹਦੀ ਸੀ ਵੀਰ ਜੀ ਆ ਆਈ ਮੈਂ ਆਪ ਹੀ ਆਪਣੇ ਦੇਖੋ ਬਾਕੀ ਰਹੀ ਗੱਲ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਇਨ ਫਿਊਚਰ ਕੋਈ ਲੜਦਾ ਵੀ ਹੈ ਕਿਸੇ ਨਾਲ ਪਰਿਵਾਰ ਤੇ ਨਾ ਜਾਓ ਠੀਕ ਆ ਤੁਸੀਂ ਆਪ ਦੀ ਲੜਾਈ ਲੜੋ ਕਿਸੇ ਦੇ ਪਰਿਵਾਰ ਦੇ ਉੱਤੇ ਨਾ ਜਾਓ ਉਸ ਚੀਜ਼ ਨੂੰ ਬਾਅਦ ਦੇ ਵਿੱਚ ਫੇਸ ਕਰਨਾ ਬਹੁਤ ਔਖਾ ਹੈ ਐਨਾ ਗੱਲਾਂ ਕਰਦਾ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਰਿੱਕੀ ਬਾਈ ਦਾ ਵੀ ਧੰਨਵਾਦ ਕਰਦਾ ਸੰਦੀਪ ਵੀਰੇ ਦਾ ਵੀ ਧੰਨਵਾਦ ਕਰਦਾ ਉਹ ਵੀ ਇਹ ਚੀਜ਼ ਨੂੰ ਹੱਥ ਵਿੱਚ ਨਹੀਂ ਹੈ ਬਿਲਕੁਲ ਬਿਲਕੁਲ ਠੀਕ ਹੈ ਨਾ ਮੈਂ ਤੁਹਾਨੂੰ ਇਹ ਓਨ ਕੈਮਰਾ ਵੀ ਕਰ ਦਦਾ ਜੇ ਕੋਈ ਗੱਲ ਹੈ ਤਾਂ ਮੈਨੂੰ ਬੋਲਦੇ ਹੀ ਹੈ ਟੋਕਦੇ ਹੀ ਹੈ ਉਹ ਮਤਲਬ ਵੀਰ ਕੋਈ ਇਹ ਨਹੀਂ ਵੀ ਇੰਨਾ ਗੱਲਾਂ ਨੂੰ ਲੈ ਕੇ ਉਹ ਵੀ ਚੰਗੀ ਗੱਲ ਹੈ ਬਾਕੀ ਮੈਨੂੰ ਸਿਰਫ ਇੱਕ ਗੱਲ ਦਾ ਸੀਗਾ ਹੰਨੀ ਨਾਲ ਵੀ ਯਾਰ ਨਵਜੀਤ ਬੈਠਦੇ ਆ ਬਈ ਉਹਦੇ ਬਾਰੇ ਜੋ ਵੀ ਹੈ ਉਹ ਹੰਨੀ ਨੇ ਸੋਰੀ ਮੰਗੀ ਚਲੋ ਬਿਲਕੁਲ ਆਪਣਾ ਭਰਾ ਏ ਛੋਟਾ ਵੱਡੀ ਗੱਲ ਆ ਠੀਕ ਹੈ ਤੇ ਤੁਹਾਡਾ ਸਾਰਿਆਂ ਦਾ ਧੰਨਵਾਦ ਆ ਮੈਂ ਕੋਸ਼ਿਸ਼ ਕਰਾਂਗਾ ਜਿੱਦਨ ਮੈਨੂੰ ਹੰਨੀ ਤੇ ਮੰਮੀ ਮਿਲਣਗੇ ਵੀ ਮੈਂ ਉਹਦੇ ਤੈਰੀਅਤ ਲਾ ਕੇ ਤੁਹਾਡੇ ਨਾਲ ਫੋਟੋ ਵੀਡੀਓ ਸ਼ੇਅਰ ਵੀ ਕਰਾਂਗਾ ਥੈਂਕ ਯੂ ਠੀਕ ਆ ਬਾਈ ਨੇ ਜਿਵੇਂ ਕਰਤਾ ਰਿਕੀ ਵੀ ਰਹਿਣਾ ਜਿਵੇਂ ਕਹਿਤਾ ਉਵੇਂ ਕਰਤਾ ਅਸੀਂ ਅੱਜ ਤਰੀਕ 17 ਤਾਰਾ ਨੂੰ ਡਿਵਾਨ ਦੇ ਕੇ ਬਾਕੀ ਬਾਈ ਦੇਖੋ ਜੀ ਬੂਟਾਂ ਦੀ ਵੀਡੀਓ ਪਾਉਣੀ ਹੈ ਕੰਮ ਕਰਨੀ ਹੈ ਉਹ ਤਾਂ ਕਰੋ ਇਹਨਾਂ ਤੁਹਾਡਾ ਹੋਵੇ ਵੀ ਅੱਗੇ ਇੱਕ ਸਮਝ ਵੀ ਅਸੀਂ ਉਹ ਤਾਂ ਦੇਖੋ ਆਪਣਾ ਕੰਮ ਚਲਾਉਣਾ ਹੈ ਬਾਕੀ ਉਹ ਤੁਹਾਡਾ ਬਣਦਾ ਕੋਈ ਦੇਖੋ ਇਹਦੇ ਨਾਲ ਵੀ ਨਹੀਂ ਜਾਂ ਕਿਸੇ ਨਾਲ ਵੀ ਨਹੀਂ ਠੀਕ ਹੈ ਆਪਣਾ ਕੰਮ ਦੀ ਗੱਲ ਕਰਾਂਗੇ ਜਿਹੜੀ ਕਰਨੀ ਵਾਲੀ ਹੈ ਹੁਣ ਓਪਨਿੰਗ ਤੇ ਆਲਾ ਦਰਾ ਹਾਂ ਕੋਈ ਨਹੀਂ ਤੂੰ ਵੀ ਹੁਣ ਆ ਵੀ ਹਣ ਕਿਤੇ ਸਾਡੇ ਪਹਿਲੇ ਸਾਡੇ ਬਾਈ ਤਰੀਕ ਕੰਪਨੀਸ਼ਨ ਦੇਦਾ ਇੱਕ ਨੂੰ ਬਾਈ ਨੂੰ ਇਹ ਇਹਦੇ ਦਰਾਹੇ ਇੱਕ ਨੂੰ ਆ ਸੋ ਰਲ ਕੇ ਜਿਵੇਂ ਵੀ ਹੋਊਗਾ ਕਰਾਂਗੇ ਸ਼ਾਂਤ ਖਿਲਾਫ ਨਹੀਂ ਕਦੀ ਵੀ ਬੋਲਾਂਗੇ ਸੋ ਪੰਜਾਬ 'ਚ ਹੋਰ ਬੜੇ ਮੁੱਦੇ ਨੇ ਜਿਨ੍ਹਾਂ 'ਤੇ ਗੱਲ ਕਰਨੀ ਚਾਹੀਦੀ ਹੈ ਲੋਕ ਵੀ ਇਹ ਚੀਜ਼ਾਂ ਤੋਂ ਪਰੇਸ਼ਾਨ ਆ ਸਾਨੂੰ ਵੀ ਬੇਇੱਜ਼ਤੀ ਫੀਲ ਹੁੰਦੀ ਹੈ ਵੀ ਜਦੋਂ ਬੋਲਦਾ ਬਹੁਤ ਵੱਡਾ ਇਸ ਟਾਈਮ ਪਹਿਲੇ ਤਾਂ ਬੜਾ ਲੱਗਿਆ ਹੋਇਆ ਸੀ ਭਾਈ ਸੰਦੀਪ ਸੰਨੀ ਆਲਾ ਦੇਖੋ ਮੈਂ ਤੁਹਾਨੂੰ ਇੱਕ ਪੁਆਇੰਟ ਦੱਸਦਾ ਡੋਗਟ ਘੁੰਮਣ ਸਾਹਿਬ ਉਹਨਾਂ ਦਾ ਇਹ ਗੱਲ ਦਾ ਬਹੁਤ ਜ਼ਿਆਦਾ ਧੰਨਵਾਦ ਹੈ ਵੀ ਉਹ ਹਰੇਕ ਜਣੇ ਪੰਥਦਰਦੀ ਬੰਦੇ ਨਾਲ ਖੜਦੇ ਨੇ ਮੁਰਵੀ ਉਠੋ ਕੇ ਜਾ ਕੇ ਮਤਲਬ ਉਹਨਾਂ ਨੇ ਸਾਰੀ ਗੱਲ ਰੱਖੀ ਵੀ ਬਾਈ ਸੰਦੀਪ ਸਿੰਘ ਸਣੀ ਦੇ ਤਿੰਨ ਕਸ਼ਾਰੇ ਖੂਨ ਨਾਲ ਲੱਬੜੇ ਮਿਲਿਆ ਇੰਨਾ ਤਸ਼ੱਦਦ ਕੀਤਾ ਵਾ ਸੋ ਸਾਨੂੰ ਇਹ ਚੀਜ਼ਾਂ ਦੇਖ ਕੇ ਹਰਾਂ ਨੂੰ ਦੇਖ ਕੇ ਆਪ ਸ਼ਰਮ ਆ ਫੀਲ ਹੋਣੀ ਵੀ ਅਸੀਂ ਕੀ ਕੁਝ ਕਰਦੇ ਫਿਰਦੇ ਆ ਤੇ ਇਹ ਪੰਜਾਬ 'ਚ ਚੱਲ ਕੀ ਰਿਹਾ ਸੋ ਗੁਰੂ ਸਾਹਿਬ ਕਿਰਪਾ ਨੇ ਭੂਨੇ ਭਰਾ ਸਿਆਣੇ ਨੇ ਕੁਝ ਮਿਸਨਾ ਹੋ ਜਾਂਦੀ ਹੈ ਸਾਨੂੰ ਤੇ ਵੱਟ ਬਖਸ਼ਣ ਕੋਈ ਵੱਡਾ ਬੰਦਾ ਚਾਹੀਦਾ ਸੀਗਾ ਕਿ ਜਿਹੜਾ ਇਹ ਚੀਜ਼ ਨੂੰ ਹੋਲਡ ਕਰ ਸਕੇ ਬਾਈ ਸੰਦੀਪ ਵੀ ਆਪਣਾ ਭਰਾ ਸੀ ਉਹਦੀ ਦਿਨ ਰਿਸਪੈਕਟ ਕਰਦੇ ਆ ਬਾਕੀ ਵੀ ਹੁਣ ਦੋਨਾਂ ਜੀ ਬੈਠੇ ਬਾਈ ਨੇ ਦੋ ਤਿੰਨ ਦਿਨ ਤੋਂ ਹੁਣ ਸਾਨੂੰ ਬੁਲਾ ਕੇ ਇੱਥੇ ਨਹੀਂ ਮੈਂ ਦੱਸ ਤਾ ਮੈਂ ਜੀ ਦੱਸ ਦਵਾਂ ਨਵੀਂ ਕਰਕੇ ਬੀਲੀ ਵੀਰੇ ਨੂੰ ਫੋਨ ਕਰਕੇ ਮੈਂ ਕਿਹਾ ਰਿੱਕੀ ਵੀਰੇ ਨਾਲ ਗੱਲ ਹੋਈ ਹੈ ਇੰਦਾ ਤੇ